ਬਾਣੀ ਦਾ ਵਾਕ ਹੈ ਇੱਥੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੇ। ਜਦੋਂ ਮਨੁੱਖ ਤੇ ਚੰਗਾ ਸਮਾਂ ਹੁੰਦਾ ਨਾ, ਸੁੱਖ ਦਾ ਸਮਾਂ ਹੁੰਦਾ ਵਾ, ਉਦੋਂ ਬੜੇ ਲਾਗੇ ਆ ਕੇ ਬਹਿੰਦੇ ਸਾਰੇ ਜਾਣੇ। ਕਈ ਵਾਰੀ ਨਾ ਜਿਹੜੇ ਨਹੀਂ ਵੀ ਜਾਣਦੇ, ਕਈ ਵਾਰੀ ਉਹ ਵੀ ਲਾਗੇ ਆ ਕੇ ਬਹਿਣਗੇ। ਰਹਿਤ ਚਹੂੰ ਦਿਸ ਘੇਰੇ, ਬੰਦਾ ਸਾਰੇ ਪਾਸਿਆਂ ਤੋਂ ਬੰਦਿਆਂ ਦੇ ਨਾਲ, ਜਿਹੜੇ ਅਖੌਤੀ ਸੱਜਣਾ ਮਿੱਤਰਾਂ ਦੇ ਨਾਲ ਬੰਦਾ ਘਿਰਿਆ ਰਹਿੰਦਾ ਵਾ। ਪਰ ਬਿਪਤ ਪਰੀ ਸਭੀ ਸੰਗ ਛੱਡਤ, ਕੋਊ ਨਾ ਆਵਤ ਨੇਰੇ। ਬੰਦੇ ਉੱਪਰ ਬਿਪਤਾ ਪੈ ਗਈ, ਬੰਦੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈ ਗਈ, ਸਮਾਂ ਮਾੜਾ ਆ ਗਿਆ। ਹੁੰਦਾ ਨਾ ਕਈ ਵਾਰੀ ਬੰਦਾ ਪਹਿਲਾਂ ਕਰੋੜਾਂ 'ਚ ਹੁੰਦਾ ਵਾ, ਪਹਿਲਾਂ ਮਰਸਡੀ ਬੀ ਐਮ ਡਬਲਯੂ 'ਚ ਹੁੰਦਾ ਵਾ, ਤੇ ਬਾਅਦ ਵਿੱਚ ਬੰਦਾ ਥੋੜ੍ਹਾ ਜਿਹਾ ਕੰਮ ਡਾਊਨ ਹੋ ਗਿਆ, ਥੋੜ੍ਹੀ ਜਿਹੀ ਗਰੀਬੀ ਆ ਗਈ, ਤੇ ਫਿਰ ਸਾਰਿਆਂ ਨੇ ਉਸ ਬੰਦੇ ਦਾ ਸਾਥ ਛੱਡ ਦਿੱਤਾ। ਸਾਧ ਸੰਗਤ ਜੀ, ਇੱਕ ਬੇਨਤੀ ਕਰਾਂ, ਤੁਹਾਡੇ ਉੱਪਰ ਅੱਜ ਗਰੀਬੀ ਆ, ਮੰਨ ਲਓ ਤੁਹਾਡੇ ਉੱਪਰ ਅੱਜ ਗਰੀਬੀ ਆ ਤੇ ਅੱਜ ਤੁਹਾਡੀ ਕੋਈ ਬਾਤ ਨਹੀਂ ਪੁੱਛ ਰਿਹਾ, ਤੁਹਾਡੇ ਕੋਲ ਸਿਰਫ ਇੱਕ ਦੋ ਸੱਜਣ ਮਿੱਤਰ ਆ, ਤੁਹਾਡੇ ਉਹ ਹੀ ਨੇੜੇ ਲੱਗਦੇ ਆ, ਤੁਹਾਡੇ ਉਹ ਹੀ ਕੰਮ ਆਉਂਦੇ ਆ, ਤੁਹਾਡੇ ਉਹ ਹੀ ਹਰ ਵੇਲੇ ਤੁਹਾਡੇ ਹਮਦਰਦ ਬਣਦੇ ਆ। ਮੰਨ ਲਓ ਤੁਹਾਡੇ ਉੱਪਰ ਸਮਾਂ ਚੰਗਾ ਆ ਗਿਆ, ਕਿਉਂਕਿ ਸਾਧ ਸੰਗਤ ਜੀ ਸਮਾਂ ਕਦੀ ਬੰਦੇ ਦੇ ਇੱਕੋ ਜਿਹਾ ਨਹੀਂ ਰਹਿੰਦਾ। ਅੱਜ ਸਮਾਂ ਮਾੜਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਚੰਗਾ ਵੀ ਆ ਸਕਦਾ ਬੰਦੇ ਤੇ। ਹੁਣ ਮੰਨ ਲਓ ਸਮਾਂ ਚੰਗਾ ਆ ਗਿਆ, ਪਰ ਸਾਧ ਸੰਗਤ ਜੀ ਇੱਕ ਬੇਨਤੀ ਕਰਾਂ, ਜਿਹੜੇ ਬੰਦਿਆਂ ਨੇ ਗਰੀਬੀ ਦੇ ਵਿੱਚ ਤੁਹਾਡਾ ਸਾਥ ਨਹੀਂ ਛੱਡਿਆ, ਕਿਤੇ ਚੰਗਾ ਸਮਾਂ ਆਉਣ ਤੇ ਉਹਨਾਂ ਦਾ ਸਾਥ ਕਿਤੇ ਤੁਸੀਂ ਨਾ ਛੱਡ ਦਿਓ। ਕਿਉਂਕਿ ਬਾਣੀ ਦਾ ਵਾਕ ਮੈਂ ਤੁਹਾਨੂੰ ਪਹਿਲਾਂ ਸੁਣਾਤਾ ਵਾ, ਜਦੋਂ ਚੰਗਾ ਸਮਾਂ ਆਉਂਦਾ ਨਾ, ਜਦੋਂ ਬੰਦੇ ਤੇ ਚੰਗਾ ਸਮਾਂ ਹੁੰਦਾ ਵਾ, ਉਦੋਂ ਸਾਰੇ ਘੇਰੇ ਘੇਰੇ ਘੁੰਮਣਗੇ, ਲਓ ਜੀ ਸਾਡਾ ਭਰਾ, ਜੱਫੀਆਂ ਪਾਉਣਗੇ ਆ ਕੇ, ਇਹ ਸਾਡਾ ਭਰਾ ਵਾ, ਸਾਡਾ ਵੱਡਾ ਵੀਰ ਆ, ਸਾਡਾ ਛੋਟਾ ਵੀਰ ਆ। ਪਰ ਜਦੋਂ ਕਿਤੇ ਸਮਾਂ ਮਾੜਾ ਆ ਜੇ, ਆਪਣੇ ਪਿੰਡਾਂ ਦੇ ਵਿੱਚ ਇੱਕ ਕਹਾਵਤ ਨਹੀਂ ਸੁਣਾਉਂਦੇ ਵੀ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਹੁਣ ਕਈ ਵਾਰੀ ਤੇ ਬੰਦਾ ਮੰਨ ਲਓ ਹੋਵੇ ਗਰੀਬ, ਉਹ ਗੱਲ ਇਦਾਂ ਦੀ ਕਰੇ, ਉਹ ਗੱਲ ਬੜੀ ਸਿਆਣੀ ਜਿਹੀ ਗੱਲ ਕਰੇ ਇੱਕ, ਤੇ ਆਮ ਜਿਹੜੇ ਲਾਗੇ ਬੰਦੇ ਬੰਦੇ ਬੈਠੇ ਹੁੰਦੇ ਨਾ, ਉਹ ਪਤਾ ਕੀ ਕਹਿੰਦੇ ਆ, ਉਹ ਛੱਡੋ ਪਰੇ, ਇਹਦੇ ਵੱਲ ਧਿਆਨ ਕੀ ਦੇਣਾ ਵਾ। ਅੱਛਾ, ਉੱਥੇ ਇੱਕ ਮੂਰਖ ਜਿਹਾ ਬੰਦਾ ਬੈਠਾ ਹੋਵੇ, ਪਰ ਉਹ ਬੰਦੇ ਦੇ ਕੋਲ ਮਹਿੰਗੀ ਗੱਡੀ ਹੋਵੇ, ਨੌਕਰ ਚਾਕਰ ਹੋਣ, ਡਰਾਈਵਰ ਰੱਖਿਆ ਹੋਵੇ ਉਹਨੇ ਸੋਹਣਾ ਗੱਡੀ ਚਲਾਉਣ ਵਾਲਾ, ਡਰਾਈਵਰ ਨੂੰ ਪੈਂਟ ਕੋਟ ਪਵਾਇਆ ਹੋਵੇ, ਉਹ ਕੋਈ ਲੌਜਿਕਲੈਸ ਗੱਲ ਕਰਦੇ ਨਾ, ਜਿਹੜੀ ਗੱਲ ਦਾ ਕੋਈ ਲੌਜਿਕ ਨਹੀਂ ਬਣਦਾ, ਤੇ ਸਾਰੇ ਜਾਣੇ ਤਾਲੀਆਂ ਮਾਰ ਕੇ ਪਤਾ ਕੀ ਆਖਣਾ, ਵਾਹ ਜੀ ਵਾਹ, ਬੜਾ ਸੋਹਣਾ ਆਈਡੀਆ ਦਿੱਤਾ ਇਸ ਬੰਦੇ ਨੇ। ਸੱਚ ਜੇ। ਇਸ ਕਰਕੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਵਾਂ, ਜੇਕਰ ਤੁਸੀਂ ਆਪਣੀ ਗੱਲ ਦਾ ਮੁੱਲ ਪਵਾਉਣਾ ਨਾ, ਤੇ ਮਿਹਨਤ ਕਰਕੇ ਇੰਨਾ ਕੁ ਕਾਮਯਾਬ ਹੋ ਕਿ ਤੁਹਾਡੀ ਗੱਲ ਦਾ ਮੁੱਲ ਪੈ ਸਕੇ। ਅੱਛਾ, ਇੱਕ ਬੇਨਤੀ ਮੈਂ ਛੋਟੀ ਜਿਹੀ ਹੋਰ ਕਰਾਂ। ਗੱਲ ਆਪਾਂ ਇਧਰਲੇ ਟੌਪਿਕ ਦੀ ਲਿਆਂਦੀ ਆ ਤੇ ਇੱਕ ਛੋਟੀ ਜਿਹੀ ਗੱਲ ਮੈਂ ਹੋਰ ਕਰ ਲਵਾਂ ਬੇਨਤੀ। ਸਾਧ ਸੰਗਤ ਜੀ, ਮੰਨ ਲਓ ਆਪਾਂ ਆਪਣੀ ਧੀ ਦਾ ਰਿਸ਼ਤਾ ਕਿਸੇ ਨਾਲ ਕਰਨਾ ਵਾ। ਇਹ ਗੱਲ ਮੈਂ ਅੱਗੇ ਵੀ ਇੱਕ ਵਾਰੀ ਸ਼ਾਇਦ ਬੇਨਤੀ ਕੀਤੀ ਸੀ। ਆਪਾਂ ਆਪਣੀ ਧੀ ਦਾ ਰਿਸ਼ਤਾ ਕਰਨਾ ਵਾ, ਉਹ ਮੁੰਡੇ ਦੀ ਫੈਕਟਰੀ ਆ ਵੱਡੀ ਵੱਡੀ ਫੈਕਟਰੀ ਦਾ ਮਾਲਕ ਆ ਮੁੰਡਾ, ਗੱਡੀਆਂ, ਕਾਰਾਂ, ਕੋਠੀਆਂ ਸਾਰਾ ਕੁਝ ਹੈਗਾ ਵਾ। ਅੱਛਾ, ਬਾਅਦ ਵਿੱਚ ਰਿਸ਼ਤਾ ਕਰ ਦਈਏ, ਰਿਸ਼ਤਾ ਕਰਨ ਤੋਂ ਬਾਅਦ ਵਿੱਚ ਸਾਨੂੰ ਪਤਾ ਲੱਗੇ ਕਿ ਮੁੰਡਾ ਤੇ ਨਸ਼ੇੜੀ ਨਿਕਲ ਆਇਆ ਵਾ। ਅੱਛਾ, ਉਹੀ ਦੂਸਰੇ ਪੱਖ ਦੀ ਗੱਲ ਕਰੀਏ, ਮੁੰਡਾ ਹੋਵੇ ਗਰੀਬ ਹੋਵੇ, ਚੰਗਾ ਅੰਮ੍ਰਿਤਧਾਰੀ ਮੁੰਡਾ ਹੋਵੇ, ਚੰਗੇ ਸ਼ੁਭ ਗੁਣ ਸ਼ੁਭ ਗੁਣ ਹੋਣ ਮੁੰਡੇ 'ਚ, ਤੇ ਬੜਾ ਸ਼ਰੀਫ ਮੁੰਡਾ ਹੋਵੇ, ਸ਼ਰੀਫ ਘਰਾਣੇ ਦਾ ਮੁੰਡਾ ਹੋਵੇ, ਤੇ ਹੋਵੇ ਉਹ ਤੇ ਥੋੜੀ ਜਿਹੀ ਤੰਗੀ ਹੋਵੇ, ਥੋੜਾ ਜਿਹਾ ਗਰੀਬ, ਤੇ ਸਾਡੇ ਲੋਕਾਂ ਪਤਾ ਕੀ ਆਖਣਾ, ਉਹ ਰਹਿਣ ਦੇ, ਭੁੱਖੇ ਨੰਗੇ ਨਾਲ ਆਪਦੀ ਧੀ ਤੋਰਨੀ ਆ। ਅੱਛਾ, ਮੈਂ ਬੇਨਤੀ ਕਰਾਂ, ਜਿਹੜੇ ਬੰਦੇ ਜਿਹੜਾ ਬੰਦਾ ਅੱਜ ਮਿਹਨਤੀ ਆ, ਉਹਦੇ ਤੇ ਚਾਂਸ ਹੈਗੇ ਆ ਵੀ ਉਹ ਮਿਹਨਤ ਕਰਕੇ ਅੱਜ ਉਹ ਅੱਧੇ ਕਿੱਲੇ ਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿਹਨਤ ਕਰੇ, ਉਹਦੀ ਮਿਹਨਤ ਦਾ ਫਲ ਪਵੇ, ਉਹ ਮਿਹਨਤ ਕਰਕੇ ਅੱਧੇ ਕਿੱਲੇ ਤੋਂ ਕੀ ਪਤਾ ਸੌ ਕਿੱਲਾ ਨਹੀਂ ਬਣਾ ਲੈਣਾ ਉਹਨੇ। ਪਰ ਜਿਹੜਾ ਨਸ਼ੇੜੀ ਆ, ਉਹਦਾ ਸੌ ਕਿੱਲਾ ਵਾ, ਤੇ ਕੀ ਪਤਾ ਉਹਨੇ ਸੌ ਕਿੱਲੇ ਤੋਂ ਮੂੰਹ ਦੇ ਮੂੰਹ ਥੱਲੇ ਨਹੀਂ ਮਾਰਨਾ। ਜਿੱਥੇ ਇੱਜ਼ਤ ਮਿਲੇ ਨਾ ਸਾਨੂੰ ਚੰਗੀ, ਉੱਥੇ ਆਪਾਂ ਹਮੇਸ਼ਾ ਪਿਆਰ ਰੱਖੀਏ। ਤੇ ਇੱਕ ਬੇਨਤੀ ਮੈਂ ਜਿਹੜੀ ਪਹਿਲਾਂ ਕਰਤੀ ਆ ਕਿ ਜਿਹੜੇ ਸਾਡੇ ਨਾਲ ਗਰੀਬੀ ਦੇ ਵਿੱਚ ਖੜੇ ਆ, ਚੰਗਾ ਸਮਾਂ ਆਉਣ ਤੇ ਵੀ ਉਹਨਾਂ ਦਾ ਸਾਥ ਕਦੀ ਨਾ ਛੱਡੀਏ, ਕਿਉਂਕਿ ਬਾਣੀ ਦੇ ਮੈਂ ਇੱਕ ਪੰਕਤੀ ਸੁਣਾਤੀ ਆ, ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਉ ਦਿਸ ਘੇਰੇ, ਬਿਪਤ ਪਰੀ ਸਭੀ ਸੰਗ ਛਾਡਤ ਕੋਊ ਨਾ ਆਵਤ ਨੇਰੇ।